ਮੇਰੇ ਨਾਲ ਬਟੇ 642000 ਰੁਪਇਆ ਮਤਲਬ ਇਹ ਮੈਨੂੰ ਤਾਂ ਇਹ ਸ਼ੱਕ ਹੈ ਵੀ ਅਸੀਂ ਅੰਸ਼ੋਰੈਂਸ ਕਰਾਇਆ ਤੀ ਜੀ ਵੀ ਉਹਦੇ ਨਾਲ ਕੁਝ ਹੋ ਗਿਆ ਪਰ ਹੁਣ ਮੈਨੂੰ ਸਮਝ ਨਹੀਂ ਆਉਂਦਾ ਵੀ ਇਹ ਠੱਗਾਂ ਨੇ ਕਰਿਆ ਕਿ ਹੋਇਆ ਮੈਨੂੰ ਸਮਝ ਨਹੀਂ ਆਈ ਬਟੇ ਵੀ ਇਹ ਸਾਰੀ ਮੇਰੀ ਮਿਹਨਤ ਕਰੀ ਕਰਾਈ ਮੇਰੇ ਕੋਲ ਇੰਨੇ ਜੋੜਿਆ ਹੋਇਆ ਸੀ ਵੀ ਚਲ ਕਬੀਲਦਾਰੀ ਆ ਮੇਰੀ ਬੇਟੀ ਵੀ ਨਿਵਾਨਾ ਹੈ ਕਿ ਪੈਸੇ ਦੀ ਲੋੜ ਹੁੰਦੀ ਹੈ ਇਹ ਸਾਰਾ ਉੱਡ ਗਿਆ ਹੂੰ ਠੀਕ ਹੈ ਫੈਮਿਲੀ ਚ ਕੌਣ ਕੌਣ ਆ ਟੁੱਟੀ ਅਸੀਂ ਦੋਨੇ ਮਾਮਾ ਧੀਆ ਬਟੇ ਸੋ ਕਮੋਨ ਵਾਲੇ ਤੁਸੀਂ ਤੁਸੀਂ ਕੀ ਕੰਮ ਕਰਦੇ ਹੋ ਮੈਂ ਅੰਗਨਵਾੜੀ ਚ ਵਰਕਰ ਆ ਬਟੇ ਠੀਕ ਹੈ ਸੋ ਬੜੀ ਮਿਹਨਤ ਨਾਲ ਪੈਸੇ ਜੁੜੇ ਉਹਨੂੰ ਹਾਂਜੀ ਹਾਂ ਕਿਹੜਾ ਜੁੜਦਾ ਬਟੇ ਉਹ ਤਾਂ ਪੁਰਾਣੇ ਜ਼ਮਾਨਿਆਂ ਦੇ ਜੁੜੇ ਹੋਏ ਤੇ ਠੀਕ ਹੈ ਪਹਿਲਾਂ ਦੇ ਸੋ ਇਸ ਇਸ ਸੰਬੰਧੀ ਤੁਸੀਂ ਕੰਪਲੀਟ ਵਗੈਰਾ ਦਰਜ ਕਰਾਈ ਆ ਸੈਕ ਹਾਂਜੀ ਹਾਂ ਠੀਕ ਹੈ ਸੋ ਕੀ ਕਹਿੰਦੇ ਕਿ ਕੀ ਕਾਰਵਾਈ ਆਰੰਭ ਵਿੱਚ ਲੈਂਦੀ ਹਾਂ ਹਾਂਜੀ ਹਾਂ ਉਹਨਾਂ ਨੇ ਆਪਣੇ ਐਸਐਸਪੀ ਸਾਹਿਬ ਨੇ ਪਹਿਲਾ ਐਪਲੀਕੇਸ਼ਨ ਆਪਾਂ ਉਹਨਾਂ ਦਿੱਤੀ ਦੀ ਕਿ ਫਿਰ ਉਹਨਾਂ ਨੇ ਪਿੱਛੇ ਆ ਕੇ ਉਹਨਾਂ ਨੂੰ ਸਾਈਬਰ ਸੈੱਲ ਵਾਲਿਆਂ ਨੂੰ ਦਿੱਤੀ ਹੈ ਬਟੇ ਉੱਥੇ ਚੱਲ ਰਹੀ ਹੈ ਗੱਲਬਾਤ ਠੀਕ ਹੈ ਮੰਗ ਕਰਦੇ ਹਾਂ ਵੀ ਤੁਹਾਡੇ ਜਿਹੜੇ ਹਾਂਜੀ ਹਾਂ ਮੈਂ ਕਹਿੰਦੀ ਆ ਮੇਰੇ ਪੈਸੇ ਵਾਪਸ ਆਉਣੇ ਚਾਹੀਦੇ ਨੇ 31 ਜੁਲਾਈ ਨੂੰ ਮਤਲਬ ਕਾਲ ਆਈ ਸੀ ਲਾਈਫ ਇੰਸ਼ੋਰੈਂਸ ਵਾਲੰਦੀ ਤੇ ਉਹਨਾਂ ਦੀ ਕਾਲ ਮੈਂ ਚੱਕੀ ਸੀ ਤੇ ਉਹਨਾਂ ਨੇ ਇਹ ਕਿਹਾ ਸੀ ਤੁਹਾਡੀ ਮਤਲਬ ਪੇਮੈਂਟ ड्यू ਹੈ ਕਿਉਂ ਪੇ ਕਰ ਦੋ ਤੇ ਅਸੀਂ ਕਹੇ ਨਹੀਂ ਕਰਵਾਉਣੀ ਹੈਗੀ ਫਿਰ ਆਟੋਮੈਟਿਕ ਪੇਮੈਂਟ ਕੱਟੇਗੀ 4901 ਰੁਪਿਆ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਹੀ ਪੁੱਛਿਆ ਸੀ ਉਸ ਤੋਂ ਬਾਅਦ ਫਿਰ ਫੋਨ ਆਇਆ ਸੀ ਤੇ ਐਨ ਕਿਹਾ ਸੀ ਕਿ ਤੁਹਾਡੇ ਅਸੀਂ ਕਹੇ ਨਹੀਂ ਕਰਵਾਉਣੀ ਸੀ ਤੁਸੀਂ ਪੇਮੈਂਟ ਕਿਉਂ ਕੱਟੀ ਹੈਗੀ ਆ ਤੇ ਫਿਰ ਅਸੀਂ ਕਹੇ ਰਫੰਡ ਕਰਵਾਉਣਾ ਤੇ ਫਿਰ ਉਹ ਕਹਿੰਦੇ ਆਪ ਦਾ ਕਾਰਡ ਨੰਬਰ ਦੇ ਦਿਓ ਤੇ ਰਫੰਡ ਹੋ ਜਾਊਗੀ ਮੈਂ ਕਾਰਡ ਨੰਬਰ ਦਿੱਤਾ ਸੀ ਉੱਪਰ ਵਾਲਾ ਤੇ ਉਹ ਆਪਣੇ ਆਪ ਫਿਰ ਉਸ ਤੋਂ ਬਾਅਦ ਪੈਸੇ ਕੱਟੇ ਗਏ ਪਹਿਲਾ ਕੱਟਿਆ 82000 ਫਿਰ ਉਸ ਤੋਂ ਬਾਅਦ 10000 ਕੱਟਿਆ ਫਿਰ 50000 ਕੱਟਿਆ ਗਿਆ। ਕੁੱਲ ਕਿੰਨਾ ਆਪਾਂ ਕਹੀਏ ਨੁਕਸਾਨ ਹੋ ਗਿਆ? 31 ਜੁਲਾਈ ਨੂੰ 142000 ਕੱਟਿਆ ਗਿਆ। ਫਿਰ ਉਸ ਤੋਂ ਬਾਅਦ ਉਹਦੀ ਮੈਂ ਬੈਂਕ ਆਏ ਨੂੰ ਮੈਮ ਨੂੰ ਫੋਨ ਕਰਿਆ ਤੇ ਉਹ ਕਹਿੰਦੇ ਉਹ ਮਤਲਬ ਐਫ ਡੀ ਕਰ ਦੋ। ਮੈਂਨੇ ਉਹ ਨੈਟ ਬੈਂਕਿੰਗ ਅਸੀਂ ਯੂਜ਼ ਕਰਦੇ ਆ ਫੋਨ ਤੇ ਤੇ ਅਸੀਂ ਐਫ ਡੀ ਕਰੀ 1.7 ਲੱਖ ਦੀ 10000 ਦੀ ਤੇ ਫਿਰ ਅਗਲੇ ਦਿਨ ਅਸੀਂ ਇੱਕ 1 ਅਗਸਤ ਨੂੰ ਅਸੀਂ ਬੈਂਕ 'ਚ ਗਏ ਸੀ ਬੈਂਕ 'ਚ ਗਏ ਤੇ ਉਹਨਾਂ ਨੇ ਕਿਹਾ ਤੁਹਾਡੀ ਐਫ ਡੀ ਸੇਫ ਹੈ ਨਹੀਂ ਹੁਣ ਜਾਂਦੇ ਹੈਗੇ ਪੈਸੇ ਤੇ ਫਿਰ ਅਸੀਂ ਸੰਗੁਰਵੀ ਐਪਲੀਕੇਸ਼ਨ ਦੇ ਕੇ ਆਏ ਆ ਐਸਐਸਪੀ ਸਾਹਿਬ ਨੂੰ ਤੇ ਫਿਰ ਰਾਤ ਨੂੰ ਉਸੇ 1 ਅਗਸਤ ਨੂੰ ਰਾਤ ਨੂੰ ਫੇਰ ਐਫਡੀ ਟੁੱਟ ਗਈ 8:15 ਮਿੰਟ ਤੇ ਤੁਸੀਂ ਉਹਸ ਜਿਹੜੇ ਪੈਸੇ ਸਾਰੇ ਹੈਕਰਾਂ ਵੱਲੋਂ ਹੈਕਰ ਕਰਨੇ ਹਾਂਜੀ 7 ਲੱਖ ਸੀ ਉਹ ਚੋਂ 5 ਲੱਖ ਕਢਵਾਏ ਗਏ ਠੀਕ ਹੈ ਕੁੱਲ 6 ਲੱਖ 42000 ਕੱਟਿਆ ਗਿਆ ਅੱਛਾ ਜੀ ਹਾਂਜੀ ਸੋ ਕਿਵੇਂ ਦੇਖਦੇ ਹਾਂ ਜਿਵੇਂ ਆਪਾਂ ਕਹਿੰਦੇ ਵੀ ਐਫ ਡੀ ਕਰਉਣ ਤੋਂ ਬਾਅਦ ਤਾਂ ਜਿਹੜੇ ਪੈਸੇ ਹੈਗੇ ਨੇ ਸੇਫ ਹੁੰਦੇ ਨੇ ਕਿ ਸਹੀ ਫਿਰ ਵੀ ਹੈਕਰਾਂ ਵੱਲੋਂ ਪੈਸੇ ਕਢਾਏ ਗਏ ਇਹ ਪਤਾ ਨਹੀਂ ਕਿਵੇਂ ਕਢਵਾਏ ਗਏ ਉਸਦਾ ਐਫ ਡੀ ਕਰਵਾਈ ਸੀ ਉਹਦੇ ਵਿੱਚੋਂ ਐਫ ਡੀ ਚ ਕਢਵਾਏ ਗਏ ਤਾਂ ਬੈਂਕਾਂ ਲੈ ਦਾ ਕੀ ਕਹਿਣਾ ਸੀ ਜਦ ਤੁਸੀਂ ਤਾਂ ਬੈਂਕਰ ਨੇ ਕਿਹਾ ਜੀ ਥੋੜੀ ਐਫ ਡੀ ਸੇਫ ਹੈ ਠੀਕ ਹੈ ਹਾਂਜੀ ਹੁਣ ਤੁਸੀਂ ਪ੍ਰਸ਼ਾਸਨਿਕ ਕਾਰਵਾਈ ਦੀ ਹਾਂਜੀ ਹਾਂ ਅਸੀਂ ਸੰਗਰੂਰ ਗਏ ਸੀ ਐਪਲੀਕੇਸ਼ਨ ਦਿੱਤੀ ਜੱਸ SSC ਸਾਪ ਨਾਲ ਮਿਲੇ ਸੀ ਤੇ ਉਹ ਕਹਿੰਦੇ ਸਾਈਬਰ ਕ੍ਰਾਈਮ ਨੂੰ ਉਹਨਾਂ ਨੇ ਫੋਨ ਕਰਤਾ ਸੀ ਹੁਣੇ ਕੰਪਲੇਂਟ ਦਿੱਤੀ ਕੋਈ ਹਾਲੇ ਤੱਕ ਕਾਰਵਾਈ ਹੋਈ ਹੈ ਇਸ ਚੀਜ਼ ਤੇ ਨਹੀਂ ਹਾਲੇ ਤੱਕ ਤਾਂ ਨਹੀਂ ਹੋਈ ਨਹੀਂ ਅਸੀਂ ਗਏ ਵੀ ਨਹੀਂ ਕੀ ਮਕਰ ਕੀ ਸਾਰੇ ਪੈਸੇ ਸਾਰੇ ਵਾਪਸ ਮਿਲ ਜਾਣ